ਕਹਿੰਦੇ ਨੇ ਕਿ ਜੇਕਰ ਮਨ ਵਿੱਚ ਕੁਝ ਕਰ ਦਿਖਾਉਣ ਦਾ ਜਜ਼ਬਾ ਹੋਵੇ ਤਾਂ ਇਨਸਾਨ ਕੀ ਕੁਝ ਨਹੀਂ ਕਰ ਸਕਦਾ। ਇਰਾਦੇ ਦ੍ਰਿੜ ਹੋਣੇ ਚਾਹੀਦੇ ਨੇ, ਹਰ ਮੰਜ਼ਿਲ, ਹਰ ਮੁਕਾਮ ਹਾਸਲ ਕੀਤਾ ਜਾ ਸਕਦਾ ਹੈ। ਸੋ ਇੱਕ ਅਜਿਹੀ ਹੀ ਇਹ ਜਿਹੜੀ ਘਟਨਾ ਹੋਈ ਹੈ, ਅਜਿਹਾ ਹੀ ਮਾਮਲਾ ਵੇਖਣ ਨੂੰ ਮਿਲਿਆ ਜਿੱਥੇ ਇੱਕ ਮੱਧ ਵਰਗੀ ਗਰੀਬ ਪਰਿਵਾਰ ਦਾ ਬੱਚਾ ਹੈ ਜਿਹੜਾ ਲੈਫਟੀਨੈਂਟ ਲੱਗ ਜਾਂਦਾ ਹੈ ਤੇ ਜਦੋਂ ਇਹ ਖਬਰ ਮਿਲਦੀ ਹੈ ਤਾਂ ਹਰ ਪਾਸੇ ਘਰ ਦੇ ਵਿੱਚ ਜੇ ਗੱਲ ਕਰੀਏ ਖੁਸ਼ੀ ਦਾ ਮਾਹੌਲ ਹੋ ਜਾਂਦਾ ਹੈ। ਪਟਾਕੇ ਵਜਾ ਕੇ ਬੈਂਡ ਬਾਜਿਆਂ ਦੇ ਨਾਲ ਉਸ ਬੱਚੇ ਦਾ ਸਵਾਗਤ ਕੀਤਾ ਜਾਂਦਾ ਹੈ। ਸੋ ਦੱਸ ਦਈਏ ਕਿ ਮਾਮਲਾ ਇਹ ਨਾਭਾ ਬਲਾਕ ਦੇ ਪਿੰਡ ਵਜੀਦਪੁਰ ਦਾ ਹੈ, ਜਿੱਥੇ ਇੱਕ ਪਰਿਵਾਰ ਦੇ 24 ਸਾਲਾ ਹੋਣਹਾਰ ਨੌਜਵਾਨ ਇੰਦਰਜੀਤ ਸਿੰਘ ਨੇ, ਜਿਹਨੇ ਫੌਜ ਵਿੱਚ ਲੈਫਟੀਨੈਂਟ ਦਾ ਟੈਸਟ ਪਾਸ ਕਰਕੇ ਆਪਣੇ ਪਰਿਵਾਰ ਅਤੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਜਿਵੇਂ ਹੀ ਲੈਫਟੀਨੈਂਟ ਦਾ ਪਾਸ ਟੈਸਟ ਕਰਦਾ ਹੈ ਤਾਂ ਨੌਜਵਾਨ ਦੇ ਘਰ ਵਿਆਹ ਵਰਗਾ ਮਾਹੌਲ ਬਣ ਗਿਆ। ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰਾਂ ਵੱਲੋਂ ਨੌਜਵਾਨ ਇੰਦਰਜੀਤ ਸਿੰਘ ਦਾ ਪਿੰਡ ਪਹੁੰਚਣ ਤੇ ਭਰਵਾਂ ਸਵਾਗਤ ਕੀਤਾ ਗਿਆ। ਉੱਥੇ ਹੀ ਫੁੱਲਾਂ ਦੀ ਵਰਖਾ ਕੀਤੀ ਗਈ, ਪਟਾਕੇ ਵੀ ਚਲਾਏ ਗਏ। ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਵੱਲੋਂ ਢੋਲ ਦੇ ਡਗੇ ਤੇ ਖੂਬ ਭੰਗੜੇ ਵੀ ਪਾਏ ਗਏ, ਨੱਚ ਟੱਪ ਕੇ ਖੁਸ਼ੀ ਵੀ ਸਾਂਝੀ ਕੀਤੀ ਗਈ। ਸੋ ਇਹ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਰਹੇ ਹੋ ਨਾਭਾ ਬਲਾਕ ਦੇ ਪਿੰਡ ਵਜੀਦਪੁਰ ਦੀਆਂ ਨੇ, ਜਿੱਥੇ ਇੱਕ ਮੱਧ ਵਰਗੀ ਪਰਿਵਾਰ ਦਾ ਜਿਹੜਾ ਬੱਚਾ ਇੰਨਾ ਵਧੀਆ ਮੁਕਾਮ ਹਾਸਲ ਕਰ ਲੈਂਦਾ ਕਿ ਹਰ ਪਾਸੇ ਖੁਸ਼ੀ ਦਾ ਮਾਹੌਲ ਹੈ ਤੇ ਇੱਕ ਪ੍ਰੇਰਣਾ ਵੀ ਦਿੰਦਾ ਹੈ ਕਿ ਜੇਕਰ ਤੁਹਾਡੇ ਮਨ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਤੁਸੀਂ ਕਿਸ ਵਰਗ ਤੋਂ, ਇਹ ਬਿਲਕੁਲ ਵੀ ਤੁਹਾਡੇ ਜਿਹੜੇ ਰਸਤੇ ਵਿੱਚ ਨਹੀਂ ਆ ਸਕਦਾ। ਬਸ ਤੁਹਾਡੇ ਕੋਲ ਮਿਹਨਤ ਕਰਨ ਦਾ ਜਜ਼ਬਾ ਹੋਣਾ ਚਾਹੀਦਾ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਜੁੜੇ ਰਹੋ Ludhiana Live ਨਾਲ।
ਆਰਮੀ ਦੇ ਵਿੱਚ ਐਜ਼ ਅ ਕਲਰਕ ਐਨਰੋਲਡ ਹੋਇਆ ਸੀ ਤੇ ਉਸ ਤੋਂ ਬਾਅਦ ਉੱਥੇ ਜਾ ਕੇ ਪਤਾ ਚੱਲਦਾ ਕਿ ਅੱਗੇ ਅੱਗੇ ਅਫਸਰ ਰੈਂਕ ਵੀ ਹੈਗੇ ਆ ਫੌਜ ਦੇ ਵਿੱਚ, ਤੇ ਉਸ ਦੇ ਲਈ ਅੱਗੇ ਪ੍ਰੈਪਰੇਸ਼ਨ ਕੀਤੀ। ਫਸਟ ਚਾਂਸ ਦਿੱਤਾ, ਇੰਟਰਵਿਊ ਨਹੀਂ ਕਲੀਅਰ ਹੋਈ। ਸੈਕੰਡ ਚਾਂਸ ਦਿੱਤਾ, ਉਸ ਦੇ ਵਿੱਚ ਵੀ ਇੰਟਰਵਿਊ ਮੇਰੀ ਨਹੀਂ ਕਲੀਅਰ ਹੋਈ ਤੇ ਥਰਡ ਚਾਂਸ ਦੇ ਵਿੱਚ ਮੈਂ ਵਧੀਆ 1.5-2 ਸਾਲ ਦੀ ਪ੍ਰੈਪਰੇਸ਼ਨ ਕੀਤੀ, ਜਿਸ ਦੇ ਵਿੱਚ ਮੇਰੇ ਸਾਥ ਦੇ ਕੁਲੀਗਸ, ਮੇਰੇ ਫਰੈਂਡਸ ਤੇ ਮੇਰੀ ਫੈਮਿਲੀ ਤੇ ਸਪੈਸ਼ਲੀ ਮੇਰੇ ਬ੍ਰਦਰ ਦਾ ਬਹੁਤ ਵੱਡਾ ਰੋਲ ਲਿਆ। ਉਹਨਾਂ ਨੇ ਹਰ ਟਾਈਮ ਤੇ ਮੈਨੂੰ ਮੋਟੀਵੇਟ ਕੀਤਾ। ਹਰ ਟਾਈਮ ਤੇ ਜਿੱਥੇ ਮੈਨੂੰ ਲੋੜ ਸੀ ਜਿਸ ਵੀ ਐਮਿਨਿਟੀ ਦੀ, ਉਹਨਾਂ ਨੇ ਉਹ ਚੀਜ਼ ਮੈਨੂੰ ਪ੍ਰੋਵਾਈਡ ਕੀਤੀ ਤੇ ਮੇਰੇ ਡਿਊਟੀ ਸਟੇਸ਼ਨ ਤੇ ਮੇਰੇ ਕੁਲੀਗਸ ਨੇ ਮੇਰੀ ਹੈਲਪ ਕੀਤੀ, ਜੋ ਸੀਨੀਅਰ ਆਲਰੇਡੀ ਅਫਸਰ ਬਣ ਚੁੱਕੇ, ਉਹਨਾਂ ਨੇ ਮੇਰਾ ਸਾਥ ਦਿੱਤਾ। ਤਾਂ ਇਸ ਚੀਜ਼ ਲਈ ਮੈਨੂੰ ਲੱਗਦਾ ਕਿ ਮੇਰੀ ਫੈਮਿਲੀ, ਮੇਰੇ ਫਰੈਂਡਸ ਤੇ ਮੇਰੇ ਕੁਲੀਗਸ ਸਾਰੇ ਹੀ ਜ਼ਿੰਮੇਵਾਰ ਨੇ ਤੇ ਉਹਨਾਂ ਦੀ ਬਦੌਲਤ ਮੈਂ ਅੱਜ ਇਹ ਮੁਕਾਮ ਹਾਸਿਲ ਕਰ ਪਾਇਆ। ਪਹਿਲਾਂ ਮੈਂ ਇਸ ਟਾਈਮ ਨਾਇਕ ਕਲਰਕ ਦੇ ਉੱਪਰ ਆਪਣੀ ਨੌਕਰੀ ਕਰ ਰਿਹਾ ਸੀਗਾ ਤੇ ਕਰੰਟਲੀ ਮੈਂ ਨਾਇਕ ਤੋਂ ਹੁਣ ਇਹ ਆਪਣਾ ਇੰਟਰਵਿਊ ਕਲੀਅਰ ਕੀਤੀ ਹੈ।
ਉਹ ਕਿਵੇਂ ਆਇਆ ਮਨ 'ਚ ਵੀ ਉੱਥੇ ਮੋਟੀਵੇਟ ਹੋਏ ਤੁਸੀਂ ਤਾਂ ਕਿਸੇ ਨੇ ਕਿਹਾ ਵੀ ਇਸ ਰੈਂਕ ਤੇ ਵੀ ਬੰਦਾ?
ਜਦੋਂ ਸਰਵਿਸ ਦੇ ਵਿੱਚ ਨੌਕਰੀ ਕਰ ਰਹੇ ਸੀ ਤਾਂ ਸਾਡੇ ਨਾਲ ਦਿਆਂ ਤੋਂ ਪਤਾ ਲੱਗਿਆ ਕਿ ਇਸ ਫੀਲਡ ਦੇ ਵਿੱਚ ਇਸ ਵੇ ਨਾਲ ਆਪਾਂ ਅੱਗੇ ਵੱਧ ਸਕਦੇ ਹਾਂ। ਜੋ ਸਾਡੇ ਨਾਲ ਦੇ ਕੁਝ ਕਲੀਗ ਸੀ, ਉਹਨਾਂ ਨੇ ਇਹ ਪਹਿਲਾਂ ਕਰ ਚੁੱਕਿਆ ਸੀ, ਤਾਂ ਉਹਨਾਂ ਨੂੰ ਦੇਖ ਕੇ ਖੁਦ ਵੀ ਟਰਾਈ ਕਰਨ ਦਾ ਹੌਸਲਾ ਬਣਿਆ। ਤਾਂ ਉਹਨਾਂ ਤੋਂ ਗਾਈਡੈਂਸ ਮਿਲਦੀ ਗਈ ਟਾਈਮ ਟੂ ਟਾਈਮ, ਤਾਂ ਉਹਨਾਂ ਨੇ ਅੱਗੇ ਹੋਰ ਮੋਟੀਵੇਟ ਕੀਤਾ, ਉਹਨਾਂ ਨੇ ਹੋਰ ਅੱਗੇ ਰਸਤੇ ਦਿਖਾਏ ਇਹ ਚੀਜ਼ ਕਰਨ ਲਈ ਤੇ ਉਹਨਾਂ ਕਰਕੇ ਮੈਨੂੰ ਲੱਗਦਾ ਕਿ ਇਹ ਚੀਜ਼ ਅੱਜ ਹਾਸਿਲ ਹੋ ਪਾਈ ਹੈ।
ਬਹੁਤ ਵਧੀਆ ਲੱਗਦਾ ਜੀ। ਅਸੀਂ ਚਾਹੁੰਦੇ ਹਾਂ ਜੀ ਹਰੇਕ ਦੇ ਬੱਚੇ ਵਧੀਆ ਸਿਲੈਕਟ ਹੋਣ, ਸਾਡੇ ਬੱਚੇ ਵਧੀਆ ਹੋਣਹਾਰ ਅਤੇ ਬਾਕੀ ਕਹਿਣਾ ਮੰਨਦੇ ਨੇ ਜੀ।
ਪੜ੍ਹਾਈ ਲਿਖਾਈ ਦੇ ਵਿੱਚ ਵਧੀਆ ਨੇ, ਇੰਟੈਲੀਜੈਂਟ ਨੇ।
ਸ਼ੁਰੂ ਤੋਂ
ਤੁਸੀਂ ਸ਼ੁਰੂ ਤੋਂ ਕੀ ਸਿਖਾਉਂਦੇ ਰਹੇ ਬੱਚਿਆਂ ਨੂੰ?
ਅਸੀਂ ਤਾਂ ਇਹਨਾਂ ਨੂੰ ਇਹੀ ਕਿਹਾ ਜੀ, ਜੋ ਤੁਹਾਡੇ ਮਨ ਦੇ ਵਿੱਚ ਤੁਹਾਨੂੰ ਵਧੀਆ ਲੱਗਦਾ ਹੈ, ਜਿੱਧਰ ਨੂੰ ਤੁਹਾਡੀ ਰੁਚੀ ਹੈ, ਤੁਸੀਂ ਉੱਧਰ ਨੂੰ ਆਪਣਾ ਵਧੀਆ ਧਿਆਨ ਦਿਓ। ਅਸੀਂ ਕਦੇ ਇਹਨਾਂ ਨੂੰ ਇਹ ਨਹੀਂ ਕਿਹਾ ਤੁਸੀਂ ਆਹ ਆਹ ਕਰਨੀ, ਆਹ ਕਰਨੀ। ਇਹ ਪਹਿਲੀ ਵਾਰੀ ਆਰਮੀ ਦੀ ਭਰਤੀ ਦੇਖਣ ਗਏ ਅਤੇ ਸਿਲੈਕਟ ਹੋ ਗਏ ਵਧੀਆ।
ਤੇ ਆਰਮੀ ਤੋਂ ਬਾਅਦ ਹੁਣ ਇਸ ਮੁਕਾਮ ਤੇ ਹੁਣ ਕਿੰਨੀ ਕੁ
ਬਹੁਤ ਖੁਸ਼ੀ ਹੋ ਰਹੀ ਹੈ ਜੀ, ਸਾਰੇ ਪਿੰਡ ਨੂੰ, ਸਾਰੇ ਪਰਿਵਾਰ ਨੂੰ ਜੀ, ਰਿਸ਼ਤੇਦਾਰਾਂ ਨੂੰ, ਸਾਰੇ ਬਹੁਤ ਵਧੀਆ ਲੱਗ ਰਿਹਾ।
ਇਸ ਤਰ੍ਹਾਂ ਦੇਖਦੇ 24 ਸਾਲ ਦੀ ਉਮਰ ਆ, ਵੱਡਾ ਮੁਕਾਮ ਹਾਸਲ ਕੀਤਾ। ਇਸ ਉਮਰ 'ਚ ਬਹੁਤ ਨੌਜਵਾਨ ਨੇ ਜੋ ਨਸ਼ਾ ਕਰਦੇ ਨੇ।
ਹਾਂਜੀ ਹਾਂਜੀ। ਸਾਡੇ ਬੱਚੇ ਬਹੁਤ ਵਧੀਆ ਪਰਿਵਾਰ ਆ ਜੀ, ਸਾਡੇ ਕੋਈ ਨਸ਼ਾ ਨਹੀਂ ਕਰਦਾ ਹੈਗਾ ਪਰਿਵਾਰ ਦੇ ਵਿੱਚ, ਨਸ਼ਿਆਂ ਤੋਂ ਦੂਰ ਨੇ ਜੀ।
ਸਾਨੂੰ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਮਿਲ ਰਹੀ ਹੈ, ਕਿਉਂਕਿ ਇਹਨਾਂ ਨੇ ਬਹੁਤ ਵਧੀਆ ਸਟਾਰਟਿੰਗ ਤੋਂ ਹੀ ਪੜ੍ਹਾਈ ਦੇ ਵਿੱਚ ਪਹਿਲਾਂ ਬਹੁਤ ਮਿਹਨਤ ਕਰਦੇ ਰਹੇ ਨੇ। ਉਸ ਤੋਂ ਬਾਅਦ ਫੌਜ ਦੇ ਵਿੱਚ ਭਰਤੀ ਹੋਣ ਤੋਂ ਉਪਰੰਤ ਵੀ ਇਹਨਾਂ ਨੇ ਲੈਫਟੀਨੈਂਟ ਲਈ ਜੋ ਟਾਈਮ ਲਗਾ ਕੇ ਇਹਨਾਂ ਦਾ ਥਰਡ ਚਾਂਸ ਵਿੱਚ ਕਲੀਅਰ ਕੀਤਾ, ਤਾਂ ਸਾਰੇ ਪਰਿਵਾਰ ਨੂੰ ਬਹੁਤ ਖੁਸ਼ੀ ਆ। ਸਾਡੇ ਪੂਰੇ ਪਰਿਵਾਰ ਨੂੰ, ਪਿੰਡ ਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ, ਖੁਸ਼ੀ ਮਹਿਸੂਸ ਹੋ ਰਹੀ।
ਸੈਲੀਬ੍ਰੇਟ ਕਿਸ ਤਰ੍ਹਾਂ ਕੀਤਾ ਹੈ?
ਅਸੀਂ ਸਾਰੇ ਜਦੋਂ ਇਹ ਸਾਨੂੰ ਪਤਾ ਲੱਗਿਆ ਵੀ ਕੱਲ੍ਹ ਇਹਨਾਂ ਨੇ ਅੱਜ ਆਉਣਾ ਸੀ ਇੱਥੇ ਪਿੰਡ ਦੇ ਵਿੱਚ, ਤਾਂ ਅਸੀਂ ਸਾਰੇ ਪਿੰਡ ਦੇ ਵਿੱਚ ਇਹਨਾਂ ਦਾ ਸਾਰੇ ਪਿੰਡ ਵਾਸੀਆਂ ਨੇ ਸਵਾਗਤ ਕੀਤਾ, ਘਰ ਨਾਲ ਵਾਲਿਆਂ ਨੇ ਵੀ ਸਾਰਿਆਂ ਨੇ ਸਵਾਗਤ ਕੀਤਾ ਘਰੇ।
ਕੀ ਲੱਗਦਾ ਦੀਵਾਲੀ ਦਾ ਮਾਹੌਲ ਦੁਬਾਰੇ ਵਾਪਸ ਆ ਗਿਆ ਜੀ?
ਜੀ, ਬਿਲਕੁਲ, ਇੱਕ ਪੂਰਾ ਸਾਡੇ ਪਰਿਵਾਰ ਵਿੱਚ ਦੀਵਾਲੀ ਦਾ ਮਾਹੌਲ ਪੂਰੀ ਤਰ੍ਹਾਂ, ਮਤਲਬ ਦੀਵਾਲੀ ਵਾਲਾ ਹੀ ਮਾਹੌਲ ਹੈ ਸਾਡੇ ਘਰ ਦੇ ਵਿੱਚ।